ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਪੈਸਾ ਕਮਾਉਣ ਲਈ ਸਾਊਦੀ ਅਰਬ ਵਿੱਚ ਪਠਾਨਕੋਟ ਵਾਸੀ ਬਲਜੀਤ ਸਿੰਘ ਗਿਆ ਹੋਇਆ ਸੀ, ਜਿਸ ਦੀ ਉਮਰ 32 ਸਾਲ ਦੱਸੀ ਜਾ ਰਹੀ ਹੈ ਅਤੇ ਉਸ ਦੀ 6 ਫਰਵਰੀ 2024 ਨੂੰ ਮੌਤ ਹੋ ਗਈ ਸੀ। ਬਲਜੀਤ ਸਿੰਘ ਦੇ ਮਾਤਾ-ਪਿਤਾ ਨੂੰ ਜਦੋਂ ਆਪਣੇ ਪੁੱਤਰ ਦੀ ਮੌਤ ਬਾਰੇ ਪਤਾ ਲੱਗਾ ਤਾਂ ਉਹ ਭਾਰੀ ਸਦਮੇ ਵਿੱਚ ਚਲੇ ਗਏ। ਬਲਜੀਤ ਸਿੰਘ ਦੇ ਚਾਚਾ ਅਮਰੀਕ ਸਿੰਘ ਨੇ ਪੱਤਰਕਾਰਾਂ ਨੂੰ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਰਿਵਾਰ ਦੀ ਮਾੜੀ ਹਾਲਤ ਠੀਕ ਨਾ ਹੋਣ ਕਾਰਨ ਪਰਿਵਾਰ ਦੇ ਮ੍ਰਿਤਕ ਦੇਹ ਲੈਣ ਲਈ ਕਾਨੂੰਨੀ ਪ੍ਰਕਿਰਿਆ ਤੇ ਹੋਰ ਖਰਚੇ ਕਰਨ ਤੋਂ ਅਸਮਰੱਥ ਸੀ। ਜਦੋਂ ਉਕਤ ਪਰਿਵਾਰ ਨਾਲ ਵਾਪਰੇ ਕੁਦਰਤੀ ਕਹਿਰ ਦੀ ਭਿਣਕ ਉੱਘੇ ਸਮਾਜ ਸੇਵੀ ਅਤੇ PCT humanity ਦੇ ਸੰਸਥਾਪਕ ਜੋਗਿੰਦਰ ਸਿੰਘ ਸਲਾਰੀਆ ਨੂੰ ਪਈ ਤਾਂ ਉਹ ਤੁਰੰਤ ਪੀੜਤ ਪਰਿਵਾਰ ਕੋਲ ਪੁੱਜੇ ਅਤੇ ਉਨ੍ਹਾਂ ਦੀ ਹਰ ਤਰ੍ਹਾਂ ਮਦਦ ਕਰਨ ਦਾ ਭਰੋਸਾ ਦਿਵਾਇਆ। ਜੋਗਿੰਦਰ ਸਿੰਘ ਸਲਾਰੀਆ ਦੇ ਵਿਸ਼ੇਸ਼ ਯਤਨਾਂ ਸਦਕਾ ਕਰੀਬ 2 ਮਹੀਨਿਆਂ ਬਾਅਦ ਬਲਜੀਤ ਸਿੰਘ ਦੀ ਮ੍ਰਿਤਕ ਦੇਹ ਪਠਾਨਕੋਟ ਪੁੱਜੀ। ਬਲਜੀਤ ਸਿੰਘ ਦੀ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਪਠਾਨਕੋਟ ਵਿਖੇ ਚੱਕੀ ਪੁਲ ਨਜ਼ਦੀਕ ਸਥਿਤ ਸ਼ਮਸ਼ਾਨ ਘਾਟ ਵਿਖੇ ਕਰ ਦਿੱਤਾ ਗਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
6 ਫਰਵਰੀ ਨੂੰ ਸਾਡੇ ਬੱਚੇ ਦੀ ਸਾਊਦੀ ਦੀ ਡੈਥ ਹੋਈ ਆ। ਲਹਿਰੀਆ ਸਾਹਿਬ ਜੋਗਿੰਦਰ ਸਿੰਘ ਨੇ ਸਾਡੀਆਂ ਜੀ, ਉਹਨਾਂ ਨੂੰ ਪਤਾ ਲੱਗਾ, ਉਹ ਸਾਡੇ ਘਰ ਪਹੁੰਚੇ ਆ। ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਸਾਨੂੰ ਬਹੁਤ ਹੈਲਪ ਕੀਤੀ ਇਹਨਾਂ ਵਾਸਤੇ। ਉਹਨਾਂ ਨੇ ਡੈੱਡ ਬੋਡੀ ਆਪਣੇ ਕੋਲੋਂ ਸਾਰਾ ਕੁਝ ਖਰਚਾ ਕਰਕੇ ਏਅਰਪੋਰਟ ਤੋਂ ਵੀ ਐਂਬੂਲੈਂਸ ਉਹਨਾਂ ਭੇਜੀ ਆ। ਇੱਥੇ ਵੀ ਪਠਾਨਕੋਟ ਤੱਕ ਆਏ, ਸਾਡੇ ਕੋਲ ਘਰ ਵੀ ਆਏ ਆ। ਉਹਨਾਂ ਨੇ ਕੋਸ਼ਿਸ਼ ਪੂਰੀ ਕਰਕੇ ਸਾਡੀ ਇੱਥੇ ਡੈੱਡ ਬੋਡੀ ਸਾਡੇ ਬੱਚੇ ਦੀ ਮੰਗਾਈ ਆ। ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਸਾਨੂੰ ਇਹਨਾਂ ਅਫਸਰਾਂ ਦੀ ਲੋੜ ਆ। ਹਰ ਇੱਕ ਵੀ ਕਹੀਂ ਕਹੀਂ ਕੋਈ ਵੀ ਸੁਣਦਾ ਵਾ, ਇਹੋ ਜਿਹੇ ਅਫਸਰਾਂ ਦੇ ਨਾਲ ਕਨੈਕਟ ਕਰੋ। ਕਿਸੇ ਨੂੰ ਵੀ ਮੁਸ਼ਕਲ ਆਉਂਦੀ ਆ, ਲਹਿਰੀਆ ਜੋਗਿੰਦਰ ਸਿੰਘ ਨਾਲ ਜੀਸੀਬੀਸੀ ਚੈਨਲ ਨਾਲ ਜ਼ਰੂਰ ਕਨੈਕਟ ਕਰਕੇ ਰੱਖੋ।